ਆ ਬੀਬੀ ਜਗੀਰਕੌਰ ਜੀ ਦੀ ਇੰਟਰਵਿਊ ਸੁਣੀ ਮੈਂ ਉਹਨਾਂ ਨੇ ਬੀਬੀ ਜਗੀਰਕੌਰ ਜੀ ਨੂੰ ਪੁੱਛਿਆ ਤੇ ਆ ਜਿਹੜਾ ਖੇਰੇ ਤੇ ਪਰਚਾ ਦਰਜ ਹੋਇਆ ਇਹਦਾ ਕਿੱਦਾਂ ਜੀ ਉਹਨੇ ਕਿਹਾ ਇਹ ਇੱਕ ਈ ਪਰਚਾ ਖੇਰੇ ਤੇ ਗਲਤ ਦਰਜ ਹੋਇਆ ਵਾ ਕਹਿ ਸਕਦਾ ਕੋਈ ਦੱਸਿਓ ਜਰਾ ਮੈਂ ਤਾਂ ਥੋੜਾ ਬਹੁਤਾ ਉਹ ਨਾਲ ਟੱਕਾ ਵੀ ਕੀਤਾ ਸੀ ਜ਼ਿੰਦਗੀ 'ਚ ਮੈਂ ਤੁਹਾਡੇ ਜ਼ਰੀਏ ਇੱਥੋਂ ਮੈਂ ਕਦੀ ਯਾਰ ਮਾਫੀ ਮੰਗਣ ਸੰਗ ਹੀ ਨਹੀਂ ਰੱਖਿਆ ਟੀਵੀ ਦੇ ਸਾਹਮਣੋਂ ਕਹਿਣਾ ਬੀਬੀ ਜਗੀਰਕੌਰ ਜੀ ਮੈਂ ਤੇਰਾ ਵੀ ਪੜਨਾ ਚਾਹੁੰਦਾ ਵਾਂ ਤੈਨੂੰ ਵੀ ਦੇਖਣਾ ਚਾਹੁੰਦਾ ਕਿ ਤ ਤਰੱਕੀ ਕਰ ਜਿਹੜੀ ਤੁਸੀਂ ਗੱਲ ਕਹੀ ਆ ਐਸਪੀ ਸੀ ਜਿਹੜੀ ਆ ਲਫਾਫੇ 'ਚੋਂ ਨਹੀਂ ਨਿਕਲ ਬੀਬੀ ਜਗੀਰ ਕੌਰ ਜੀ ਤੇਰਾ ਸਪੋਰਟਰ ਮੈਂ ਬੈਠਾ ਹਾਂ ਮੈਂ ਬੈਠਾ ਬਿਕਰਮਜੀਤ ਸਿੰਘ ਨੇ ਕਹਾ ਖੈਰੇ ਨਾਲ ਜ਼ੁਲਮ ਹੋਇਆ ਮੇਰੇ 'ਤੇ ਮੈਂ ਉਹਦਾ ਵੀ ਸ਼ੁਕਰੀਆ ਅਦਾ ਕਰਦਾ ਔਰ ਮੈਂ 100% ਨੌਕ ਅਥਾਰਟੀ ਨਾਲ ਕਹਿਣਾ ਕਿ ਜਿੱਦਾਂ ੱਟਕਾ ਮੇਰੇ ਨਾਲ ਕੀਤਾ ਝੂਠਾ ਮੁਕੱਦਮਾ ਨਸ਼ੇ ਦਾ ਡਰੱਗਸ ਦਾ ਕੀਤਾ ਮੈਂ ਸਮਝਦਾ ਕਿ ਬਿਕਰਮ ਦੇ ਨਾਲ ਵੀ ਉਹੀ ਹੋ ਰਿਹਾ ਵਾ ਕੋਈ ਪੋਲੀਟੀਕਲ ਬੰਦਾ ਲੀਡਰ ਨਸ਼ਿਆਂ ਦਾ ਵਪਾਰੀ ਨਹੀਂਗਾ ਅਸੀਂ ਤੰਗਾ ਨਹੀਂ ਕਰਦੇ ਠੀਕ ਹੈ ਸਾਡੇ ਨਾਲ ਇਕਸਟਰਾ ਚ ਲੋਕੀ ਫਿਰਦੇ ਤੁਰਦੇ ਨੇ ਜਿਹੜੇ ਕਿਤੇ ਵਿਚਾਰੇ ਫਸ ਜਾਂਦੇ ਉਹਨਾਂ ਦੀਆਂ ਫੋਟੋਆਂ ਸਾਡੇ ਨਾਲ ਆ ਜਾਂਦੀਆਂ ਜਾਂ ਟੈਲੀਫੋਨ ਕਾਲ ਆ ਕੇ ਤੇ ਉਹਦੇ ਤੁਹਾਨੂੰ ਗੁਨਾਹਗਾਰ ਬਣਾ ਦਿੰਦੇ ਮੈਂ ਕੋਈ ਕਲੀਨ ਚਿੱਟ ਨਹੀਂ ਦੇ ਰਿਆ ਪਰ ਆਈ ਏਮ ਕੋਈ ਸ਼ੋਰ ਉਹਦੇ ਨਾਲ ਤੇ ਹੁਣ ਉਹ ਬੋਲਦਾ ਦੁਬਾਰਾ ਨਾ ਹੁਣ ਭਗਵੰਤ ਦੀ ਪੂਰੀ ੱਤਲ ਲੱਗਿਆ ਹੋਇਆ ਕਿਸੇ ਤਰੀਕੇ ਨਾਲ ਬਿਕਰਮ ਨੂੰ ਫੇਰ ਫੜ ਕੇ ਅੰਦਰ ਜੇੜਾ ਤੇ ਜੇ ਦੇਣਗੇ ਮੈਂ ਖੇਹਰਾ ਉਹਦੇ ਨਾਲ ਜਾ ਕੇ ਉਹਦਾ ਖੜੂnga ਤੇ ਗੱਟ ਕੇ ਉਸੇ ਸਪੋਰਟ ਮੈਂ ਕਰੂੰਗਾ ਤੁਹਾਡੇ ਸਿਰ ਤੇ ਲੱਖਾ ਸਦਾਣਾ ਇੱਕ ਵਾਰ ਉਹਦੇ ਲਈ ਤਾਂ ਜਕਾਰਾ ਛੱਡੋ ਲੱਖੇ ਸਦਾਣਾ ਥੋੜਾ ਜਿਹਾ ਮੇਰੀ ਪਾਰਟੀ ਦੇ ਜਿਹੜੀ ਆਗੂਆਂ ਦੇ ਖਿਲਾਫ ਬੋਲ ਜਾਂਦਾ ਮੈਂ ਉਹਨੂੰ ਪਿਆਰ ਨਾਲ ਸਮਝਾਉਂਗਾ ਕਿ ਹੁਣ ਆਪਾਂ ਬੋਲਣਾ ਹੀ ਨਹੀਂ ਕਿਸੇ ਦੇ ਖਿਲਾਫ ਯਾਰ ਛੱਡੋ ਗੱਲ ਨੂੰ ਆਪਾਂ ਪੰਜਾਬ ਦੀ ਲੜਾਈ ਲੜੀਏ ਅੱਗੇ ਬੇਇੱਜ਼ਤੀ ਕਰਦਾ ਭਗਵੰਤ ਤੇ ਕੇਚਰੀਵਾਲ ਉੱਤੋਂ ਦਿੱਲੀੋਂ ਇਹਨਾਂ ਨੇ ਪੱਲੇ ਕੁਛ ਨਹੀਂਗਾ ਇਹਾਂ ਦੀ ਅੱਖਾਂ ਦੇ ਸਾਹਮਣੇ ਬੇਇੱਜ਼ਤੀਆਂ ਕਰਦੇ ਇਦਾਂ ਕਰਕੇ ਬਜ਼ਾਰਤ ਚੋਂ ਨਾ ਲੱਥ ਜੇ ਤੇ ਉਸ ਬਜ਼ਾਰਤ ਨੂੰ ਮੇਰੇ ਪਿਤਾ ਜੀ ਨੇ ਇਦਾਂ ਮਾਫ਼ ਕਰਨਾ ਹੰਕਾਰ ਨਾ ਸਮਝੋ ਆ ਜੁੱਤੀ ਦੇ ਨੋਕ ਤੇ ਰੱਖ ਕੇ ਤੇ ਬਜ਼ਾਰਤ ਛੱਡ ਦਿੱਤੀ ਤਿੰਨ ਬੰਦਿਆਂ ਨੇ وزارت ਚੋਂ ਅਸਤੀਫਾ ਦੇ ਦਿੱਤਾ ਛੱਡਦਾ ਯਾਰ وزارت ਕੋਈ ਦਸ਼ਮਨ ਨੂੰ ਵਾਸਤੇ ਛੱਡਦਾ ਆ ਜਿਹੜੇ ਬੰਦੂਆ ਮਜ਼ਦੂਰ ਬਣੇ ਹੋਏ ਨੇ 92 99 93 ਜਿਹੜੇ ਤੁਰੇ ਫਿਰਦੇ ਨੇ ਉਹ ਇਹਨਾਂ ਦੀ ਰੋਜ਼ ਬੇਇੱਜ਼ਤੀ ਕਰਦਾ ਭਗਵੰਤ ਤੇ ਕੇਚਰੀਵਾਲ ਉੱਤੋਂ ਦਿੱਲੀੋਂ ਇਹਨਾਂ ਨੇ ਪੱਲੇ ਕੁਛ ਨਹੀਂਗਾ ਇਹਨਾਂ ਦੀ ਅੱਖਾਂ ਦੇ ਸਾਹਮਣੇ ਬੇਇੱਜ਼ਤੀਆਂ ਕਰਦੇ ਇਦਾਂ ਕਰਕੇ ਛੋਟੇ ਛੋਟੇ ਕਹਿੰਦੇ ਬੱਚੇ ਬਿਠਾਏ ਹੋਏ ਦਿੱਲੀੋਂ ਲਿਆ ਕੇ ਇੱਕ ਇੱਕ ਡਿਪਾਰਟਮੈਂਟ ਇੱਕ ਇੱਕ ਮਿਨਿਸਟਰ ਦੇ ਉੱਤੇ ਸਿਰ ਤੇ ਬਿਠਾਏ ਹੋਣ ਕਿ ਤੁਸੀਂ ਵਾਚ ਕਰਨਾ ਕਿ ਮਿਨਿਸਟਰ ਕੀ ਕਰ ਰਿਹਾ ਹੈ ਮਿਨਿਸਟਰਾਂ ਦੇ ਪੱਲੇ ਕੱਖ ਨਹੀਂਗਾ ਰ ਲਟਕੇ ਹੋਏ ਨੇ ਲਟਕੇ ਹੋਏ ਵਜ਼ਾਰਤ ਨੂੰ ਕਿ ਕਿਸੇ ਤਰੀਕੇ ਨਾਲ ਅਸੀਂ ਵਜ਼ਾਰਤ ਚੋਂ ਨਾ ਲੱਥ ਜੇ ਤੇ ਉਸ ਵਜ਼ਾਰਤ ਨੂੰ ਮੇਰੇ ਪਿਤਾ ਜੀ ਨੇ ਐਦਾਂ ਮਾਫ ਕਰਨਾ ਹੰਕਾਰ ਨਾ ਸਮਝੋ ਆ ਜੁੱਤੀ ਦੇ ਨੋਕ ਤੇ ਰੱਖ ਕੇ ਤੇ ਵਜ਼ਾਰਤ ਛੱਡ ਦਿੱਤੀ ਇਹ ਇਹ ਉਸ ਤੋਂ ਬਾਅਦ ਵੀ ਜਿੰਨਾ ਜੁਨਾ ਹੋਈਆਂ ਚਲੋ ਛੱਡੋ ਕੋਈ ਗੱਲ ਨਹੀਂ ਇਥੋਂ ਮੇਰਾ ਰਸ਼ਪਾਲ ਛਤਿਅਮ ਉਕੂ ਉਕੂ ਤੇਰਾ ਸੇ ਸਾਨੂੰ ਬੜਾ ਦੁੱਖ ਹੋਇਆ ਇਹ ਖੈਰੇ ਨੂੰ ਭੜ ਲਿਆ। ਉਹ ਬਿਲਕੁਲ ਦੁੱਖ ਨਹੀਂ ਕਰਨਾ। ਸਮਝ ਗਏ? ਦੁੱਖ ਦੀ ਥਾਂ ਦੇ ਉੱਤੇ ਜਜ਼ਬਾ ਭਰਨਾ ਆਪਣੇ ਵਿੱਚ। ਜਜ਼ਬਾ ਕੀ ਕਰ ਲੈਣਗੇ? ਟਰਨੀ ਕੀ ਕਰ ਲੈਣਗੇ? ਕਿੰਨੇ ਪਰਚੇ ਕਰ ਲੈਣਗੇ? ਕਿੰਨੇ ਮੁਕੱਦਮੇ ਕਰ ਲੈਣਗੇ? ਕਿਹੜੀਆਂ ਜੇਲਾਂ 'ਚ ਬੰਦ ਕਰ ਦੇਣਗੇ? ਇੱਕ ਖੈਰੇ ਨੂੰ ਬੰਦ ਕਰਕੇ ਕੀ ਦੁਨੀਆ ਭਰ ਦੇ ਵਿੱਚ ਜਿਹੜੇ ਅੱਜ ਖੈਰੇ ਦੀ ਵਿਚਾਰਧਾਰਾ ਨਾਲ ਸੁਮੇਲ ਰੱਖਦੇ ਲੋਕੀ ਉਹਨਾਂ ਦੀ ਆਵਾਜ਼ ਕੋਈ ਬੰਦ ਕਰਾ ਸਕਦਾ ਵਾ? ਸਾਡੀ ਗੈਰ ਹਾਜ਼ਰੀ ਵਿੱਚ ਮੇਰੀ ਗੈਰ ਹਾਜ਼ਰੀ ਵਿੱਚ ਚੰਗੇ ਚੰਗੇ ਬੰਦਿਆਂ ਨੇ ਮੇਰੀ ਮਦਦ ਕੀਤੀ ਮੈਂ ਪਹਿਲਾਂ ਥੱਲੇੋਂ ਸ਼ੁਰੂ ਕਰਦਾ ਵਾਂ ਜਿਹੜੇ ਝਾੜੂ ਦੇ ਚੰਗੇ ਬੰਦੇ ਨੇ ਨਾ ਜਿਹੜੇ ਜਜ਼ਬਾਤ ਰੱਖਦੇ ਨੇ ਦਿਲ ਵਿੱਚ ਇਹ ਤਾਂ ਹੈ ਨਹੀਂਗਾ ਨਾ ਕਿ ਝਾੜੂ ਦੇ ਵਿੱਚ ਸਾਰੇ ਬੰਦੇ ਜਿਹੜੇ ਗਏ ਨੇ ਉਹ ਸਾਰੇ ਮਾੜੇ ਨੇ ਇਨਸਾਫ ਪਸੰਦ ਜਿਹੜੇ ਝਾੜੂ ਦੇ ਉਹਨਾਂ ਨੇ ਸੋਸ਼ਲ ਮੀਡੀਆ ਤੇ ਆਣ ਕੇ ਲਿਖ ਕੇ ਲਿਖਿਆ ਕਿ ਅਸੀਂ ਹਾਗੇ ਝਾੜੂ ਦੇ ਬੰਦੇ ਆ ਪਰ ਜੋ ਖੇਰੇ ਨਾ ਹੋਇਆ ਇਹ ਅਨਿਆਏ ਹੋਇਆ ਵਾ ਝਾੜੂ ਨੇ ਲਿਖਿਆ ਮੇਰੇ ਆਸਤੇ ਯਾਰ ਆ ਬੀਬੀ ਜਗੀਰਕੌਰ ਜੀ ਦੇ ਇੰਟਰਵਿਊ ਸੁਣੇ ਮੈਂ ਜੇਲ੍ਹ 'ਚ ਤਿੰਨ ਲੇਡੀਜ਼ ਸੀ ਕਿ ਉਹਨਾਂ ਦੇ ਨਾਲ ਮੈਂ ਜੇਲ੍ਹ ਸੀ ਬੰਦ ਢੇਲੀ ਪੋਸਟ ਟੈਲੀਵਿਜ਼ਨ ਨੇ ਇੰਟਰਵਿਊ ਕੀਤੀ ਖੜਿਆ ਦੀ ਕੀਤੀ ਸੀ ਉਹਨਾਂ ਚਲੋ ਬਾਕੀ ਗੱਲਾਂ ਤਾਂ ਜਿਹੜੇ ਕਈਆਂ ਉਹਨਾਂ ਨੇ ਬੀਬੀ ਜਗੀਰਕੌਰ ਜੀ ਨੂੰ ਪੁੱਛਿਆ ਤੇ ਆ ਜਿਹੜਾ ਖਹਿਦੇ ਤੇ ਪਰਚਾ ਦਰਜ ਹੋਇਆ ਇਹਦਾ ਕਿੱਦਾਂ ਜੀ ਉਹਨੇ ਕਿਹਾ ਇਹ ਪਰਚਾ ਠੇਰੇ ਤੇ ਗਲਤ ਦਰਜ ਹੋਇਆ ਵਾ ਕਹਿ ਸਕਦਾ ਕੋਈ ਦੱਸਿਓ ਜਰਾ ਉਹ ਮੈਂ ਤਾਂ ਥੋੜਾ ਬਹੁਤਾ ਉਹਨਾਂ ਨਾਲ ਟੱਕਾ ਵੀ ਕੀਤਾ ਸੀ ਜ਼ਿੰਦਗੀ 'ਚ ਮੈਂ ਤੁਹਾਡੇ ਜ਼ਰੀਏ ਇੱਥੋਂ ਮੈਂ ਕਦੀ ਯਾਰ ਮਾਫੀ ਮੰਗਣ ਸੰਗ ਹੀ ਨਹੀਂ ਰੱਖਿਆ ਟੀਵੀ ਦੇ ਸਾਹਮਣੋਂ ਕਹਿਣਾ ਬੀਬੀ ਜਗੀਰਕੌਰ ਜੀ ਮੈਂ ਤੇਰਾ ਵੀ ਪੜਾ ਚਾਹੁੰਦਾ ਵਾਂ ਤੈਨੂੰ ਵੀ ਦੇਖਣਾ ਚਾਹੁੰਦਾ ਕਿ ਤ ਤਰੱਕੀ ਕਰ ਐਸਜੀਪੀਸੀ ਤੋਂ ਤੈਨੂੰ ਜੇ ਹਟਾਉਂਦੇ ਨੇ ਜਿਹੜੀ ਤੁਸੀਂ ਗੱਲ ਕਹੀ ਆ ਐਸਜੀਪੀਸੀ ਜਿਹੜੀ ਆ ਲਫਾਫੇ ਚੋਂ ਨਹੀਂ ਨਿਕਲਣੀ ਚਾਹੀਦੀ ਬੀਬੀ ਜਗੀਰਕੌਰ ਜੀ ਤੇਰਾ ਸਪੋਰਟਰ ਮੈਂ ਬੈਠਾ ਵਾਂ ਇੱਥੇ ਮੈਂ ਬੈਠਾ ਸੁਨੀਲ ਜਾਖੜ ਭਾਜਪੀ ਸਾਡੀ ਵਿਚਾਰ ਤਾਰਾ ਕਲੈਸ਼ ਕਲੈਸ਼ ਭਾਜਪੀ ਮੈਨੂੰ ਫੜ ਕੇ ਅੰਦਰ ਦੇ ਰਹੀ ਆ ਉਹ ਉਹ ਬੀਜੇਪੀ ਦਾ ਪ੍ਰਧਾਨ ਆ ਸੁਨੀਲ ਜਾਖੜ ਉਹ ਕਹਿੰਦਾ ਖੇਰੇ ਨਾਲ ਬੜਾ ਤੱਕਾ ਹੋਇਆ ਯਾਰ ਉਹ ਚਰਸਾ ਦਾ ਕੋਈ ਤਾੜੀ ਜਾਖੜ ਦੀ ਮਾਰੋ ਜਰਾ ਵਿਕਰਮ ਮਜੀਠੀਆ ਮੇਰੇ ਨਾਲ ਕੋਈ ਸਰਕਾਰ ਨਹੀਂ ਵਿਰੋਧੀ ਪਾਰਟੀ ਅਕਾਲੀ ਦਲ ਚ ਬੈਠਾ ਉਹਨੇ ਬਾਹਰ ਆਣ ਕੇ ਮੀਡੀਆ ਦੇ ਵਿੱਚ ਕਹਿੰਦਾ ਆ ਜਿਹੜਾ ਜ਼ੁਲਮ ਭਗਵੰਤ ਤੂੰ ਕਰ ਰਿਹਾ ਸਿਰਫ ਇਹ ਇਸ ਕਰਕੇ ਕਿਉਂਕਿ ਖੇਰਾ ਬੋਲਦਾ ਵਾ ਤੇ ਵਿਕਰਮ ਮਜੀਠੀ ਨੇ ਕਿਹਾ ਖੇਰੇ ਨਾਲ ਜ਼ੁਲਮ ਹੋਇਆ ਮੇਰੇ ਵੀਰੋ ਮੈਂ ਉਹਦਾ ਵੀ ਸ਼ੁਕਰੀਆ ਅਦਾ ਕਰਦਾ ਔਰ ਮੈਂ 100% ਨੌਕ ਅਥਾਰਟੀ ਨਾਲ ਕਹਿੰਦਾ ਕਿ ਜਿੱਦਾਂ ੱਟਕਾ ਮੇਰੇ ਨਾਲ ਕੀਤਾ ਝੂਠਾ ਮੁਕਦਮਾ ਨਸ਼ੇ ਦਾ ਡਰੱਗਸ ਦਾ ਕੀਤਾ ਮੈਂ ਸਮਝਦਾ ਕਿ ਬਿਕਰਮ ਦੇ ਨਾਲ ਵੀ ਉਹੀ ਹੋ ਰਿਹਾ ਵਾ ਕੋਈ ਪੋਲੀਟਿਕਲ ਬੰਦਾ ਲੀਡਰ ਨਸ਼ਿਆਂ ਦਾ ਵਪਾਰੀ ਨਹੀਂਗਾ ਅਸੀਂ ਤੰਗਾ ਨਹੀਂ ਕਰਦੇ ਠੀਕ ਹੈ ਸਾਡੇ ਨਾਲ ਐਕਸਟਰਾ ਚ ਲੋਕੀ ਫਿਰਦੇ ਤੁਰਦੇ ਨੇ ਜਿਹੜੇ ਕਿਤੇ ਵਿਚਾਰੇ ਫਸ ਜਾਂਦੇ ਉਹਨਾਂ ਦੀਆਂ ਫੋਟੋਆਂ ਸਾਡੇ ਨਾਲ ਆ ਜਾਂਦੀਆਂ ਜਾਂ ਟੈਲੀਫੋਨ ਕਾਲ ਆ ਕੇ ਉਹਦੇ ਤੁਹਾਨੂੰ ਗੁਨਾਹਗਾਰ ਬਣਾ ਦਿੰਦੇ ਮੈਂ ਕੋਈ ਕਲੀਨ ਚਿੱਟ ਨਹੀਂ ਦੇ ਰਿਹਾ ਪਰ ਆਈ ਐਮ ਕਵਾਈਟ ਸ਼ੋਰ ਉਦੇ ਨਾਲ ਤੇ ਹੁਣ ਉਹ ਬੋਲਦਾ ਦੁਬਾਰਾ ਨਾ ਹੁਣ ਭਗਵੰਤ ਦੀ ਪੂਰੀ ਤਿੰਲ ਲੱਗਿਆ ਹੋਇਆ ਕਿਸੇ ਤਰੀਕੇ ਨਾਲ ਬਿਕਰਮ ਨੂੰ ਫੇਰ ਫੜ ਕੇ ਅੰਦਰ ਜੜਾ ਤੇ ਜੇ ਦੇਣਗੇ ਮੈਂ ਖੇਹਰਾ ਉਹਦੇ ਨਾਲ ਜਾ ਕੇ ਉਹਦਾ ਖੜੂnga ਤੇ ਦੱਟ ਕੇ ਉਹਦੀ سپورਟ ਕਰਾਂ ਮੈਂ ਕਰੂੰਗਾ ਤੁਹਾਡੇ ਸਿਰ ਤੇ ਸਿਮਰਨਜੀਤ ਸਿੰਘ ਮਾਨ ਐਮਪੀ ਇੱਕ ਬਜ਼ੁਰਗ ਅੱਛੇ ਬਹੁਤ ਥੋਸ ਬੰਦਾ ਪਾਵਾਂ ਕੱਲਾ ਹੀ ਰਹੇ ਜੇ ਉਹ ਉਹਨੂੰ ਜਦੋਂ ਪੁੱਛਿਆ ਗਿਆ ਇਹ ਗੱਲ ਕੀਤੇ ਕਹਿੰਦਾ ਖੇਰੇ ਨਾਲ ੱੱਕਾ ਹੋਇਆ ਫੋਰ ਅਨੇਕਾਂ ਕਈਆਂ ਦੇ ਨਾਮ ਭੁੱਲ ਜਾਊਗਾ ਮੈਂ ਮੇਰੀ ਪਾਰਟੀ ਜਿਹਨੂੰ ਕਹਿੰਦੇ ਨਾ ਕਿ ਜੇ ਚਲੋ ਲੋਕਾਂ ਨੇ ਗੁੱਸਾ ਕੀਤਾ ਯਾਰ ਕਿ ਪਾਰਟੀ ਨੂੰ ਤਾਂ ਇੱਥੇ ਇਹ ਤਾਂ ਬਿਲਕੁਲ ਸ਼ਰੇਆਮ ਚਿੱਟੇ ਦੇੰ ਤੱਕਾ ਹੋਇਆ ਤੇ ਪਾਰਟੀ ਨੂੰ ਖੜਨਾ ਚਾਹੀਦਾ ਸੀ ਉਹਦੇ ਨਾਲ ਮੈਨੂੰ ਗੱਲ ਮੈਨੂੰ ਇਸ ਗੱਲ ਦਾ ਵੀ ਗੁੱਸਾ ਕੋਈ ਨਹੀਂ ਗੱਲ ਡਸਨਟ ਮੈਟਰ ਮੈਂ ਤੁਹਾਨੂੰ ਅੱਗੇ ਆ ਕੇ ਕਹਾਣੀ ਸੁਣਾਉਣਾ ਆਪਣੀ ਜਰਾ ਪਰ ਫਿਰ ਵੀ ਮੇਰੀ ਪਾਰਟੀ ਮੇਰੇ ਨਾਲ ਖੜੀ ਰਹੀ ਸਭ ਸਟਾਰਟਿੰਗ ਫਰੋਮ ਪ੍ਰੈਜ਼ੀਡੈਂਟ ਰਾਜਾ ਵੜੇਂਗੇ ਇੱਕ ਵਾਰ ਰਾਜਾ ਵੜੇਂਗ ਲਈ ਤਾੜੀ ਮਾਰੋ ਉਹਨੇ ਮੈਨੂੰ ਕਿਹਾ ਜਦੋਂ ਮੈਂ ਨਿਕਲਿਆ ਨਾ ਕਹਿੰਦਾ ਮੈਂ ਆਪਣੇ ਬੇਟੇ ਨੂੰ ਦੱਸਿਆ ਸੀਗਾ ਕਿ ਜੇ ਪੁੱਤ ਹੋਵੇ ਤੇ ਮਤਾ ਵਰਗਾ ਹੋਵੇ ਇਹ ਮੈਂ ਗੱਲ ਓਪਨ ਕਹਿ ਰਿਹਾ ਇੱਕ ਵਾਰੀ ਉਹ ਦਾ ਧੰਨਵਾਦ ਕਰੋ ਪਤਾਪ ਸਿੰਘ ਬਾਜਵਾ ਸਾਡੇ ਫੈਮਿਲੀ ਰਿਲੇਸ਼ਨਸ ਨੇ ਉਹਨਾਂ ਦੇ ਪਿਤਾ ਜੀ ਨਾਲ ਸਰਦਾਰ ਸਤਨਾਮ ਸਿੰਘ ਬਾਜਵਾ ਨੂੰ ਮੈਂ ਛੋਟਾ ਜਿਹਾ ਹੁੰਦਾ ਸੀ ਜਦੋਂ ਉਹਨੂੰ ਆਪਣੇ ਪਿਤਾ ਜੀ ਦੇ ਨਾਲ ਮਿਲਦੇ ਦੇਖਿਆ ਉਹ ਮਿਨਿਸਟਰ ਰਹੇ ਨੇ ਉਹ ਮੈਨੂੰ ਆਏ ਤੇ ਇਹ ਸਾਰੇ ਤਿੰਨ ਤਨਾਰੀ ਮਿਲਣ ਆਏ ਮੈਨੂੰ ਜਿਲ੍ਹਾਂ ਦੇ ਵਿੱਚ ਦਵਿੰਦਰ ਯਾਦਵ ਸਾਡੇ ਜਿਹੜੇ ਜਨਰਲ ਸੈਕਟਰੀ ਬਣੇ ਉਹ ਬਣਾ ਚਰਨਜੀਤ ਸਿੰਘ ਚੰਨੀ ਫੋਰਮਰ ਚੀਫ ਮਿਨਿਸਟਰ ਹਾਦਾਂ ਨਾਰਾਮ ਆ ਰਹੇ ਮੇਰੇ ਹੱਕ ਵਿੱਚ ਸਰਦਾਰ ਨਵਜੋਤ ਸਿੰਘ ਸਿੱਧੂ ਉੱਚਾ ਤਾੜੀ ਮਾਰੋ ਉਹਨੇ ਮੇਰੇ ਦਾ ਖਾਤਾ ਨਾਰਾ ਮਾਰਿਆ ਸੁਖੀ ਰੰਧਾਵਾ ਫਾਰਮਰ ਡਿਪਟੀ ਚੀਫ ਮਿਨਿਸਟਰ ਉਹਨਾਂ ਨੇ ਮੇਰੇ ਮਿਲੇ ਮੈਨੂੰ ਮੇਰੇ ਹੱਕ 'ਚ ਬਿਆਨ ਦਿੱਤਾ ਠੋਕ ਕੇ ਪ੍ਰਗਟ ਪ੍ਰਗਟ ਸਿੰਘ 올ੰਪੀਅਨ ਕੈਪਟਨ ਇੰਡੀਅਨ ਹਾਕੀ ਟੀਮ ਐਮ ਐਲ ਏ ਜਲੰਧਰ ਇੱਕ ਵਾਰ ਪ੍ਰਗਟ ਲਈ ਵੀ ਤੁੜਬਾ ਉਸ ਤੋਂ ਬਾਅਦ ਜਿਹੜੇ ਬਾਕੀ ਕਲੀਗਜ਼ ਐਮ ਐਲ ਏ ਬਿਕਰਮ ਚੌਧਰੀ ਅਜਵਾ ਬਾਵਾ ਹੈਨਰੀ ਜੀ ਟਿੱਕੀ ਟਲੋਂ ਕੁਸ਼ਲਦੀਪ ਸਿੰਘ ਜੀ ਜੱਬੇਵਾਲ ਰਾਜਕੁਮਾਰ ਜੀ ਅੱਜ ਮੈਂ ਕਿੱਥੇ ਆਇਆ ਮਦਰ ਪਮਾਰ ਨੇ ਸਮਝ ਗਏ ਦਰਜਾ ਬਰਜਾ ਸਾਰੇ ਐਮ ਐਲ ਏਜ਼ ਨੇ ਗੱਲ ਇਹ ਸੀ ਕਿ ਲੱਖਾ ਸਦਾਨਾ ਲੱਖਾ ਸਦਾਨਾ ਇੱਕ ਵਾਰ ਉਹਦੇ ਲਈ ਤਾਂ ਜਕਾਰਾ ਛੱਡੋ ਲੱਖੇ ਸਦਾਨਾ ਥੋੜਾ ਜਿਹਾ ਮੇਰੀ ਪਾਰਟੀ ਦੇ ਜਿਹੜੀ ਆਗੂਆਂ ਦੇ ਖਿਲਾਫ ਬੋਲ ਜਾਂਦਾ ਮੈਂ ਉਹਨੂੰ ਪਿਆਰ ਨਾਲ ਸਮਝਾਉਂਗਾ ਕਿ ਹੁਣ ਆਪਾਂ ਬੋਲਣਾ ਹੀ ਨਹੀਂ ਕਿਸੇ ਦੇ ਖਿਲਾਫ ਯਾਰ ਛੱਡੋ ਗੱਲ ਨੂੰ ਆਪਾਂ ਪੰਜਾਬ ਦੀ ਲੜਾਈ ਲੜੀ ਅੱਗੇ ਕਿੰਨਾ ਕੁਛ ਪੰਜਾਬ ਦੇ ਨਾਲ ਹੋ ਰਿਹਾ ਵਾ ਗੁਰਬਾਣੀ ਚੋਂਦਾ ਨਾ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ ਗੁਰਬਾਣੀ ਚ ਸਾਡੀ ਪਾਣੀ ਸਾਡਾ ਪਾਣੀ ਗੰਦਲਾ ਹੋ ਗਿਆ ਸਾਡੀ ਆਬੋ ਹਵਾ ਖਰਾਬ ਹੋ ਗਈ ਕੈਂਸਰ ਨਾਲ ਲੋਕ ਮਰ ਰਹੇ ਨੇ ਨਸ਼ੇ ਆ ਗਏ ਪੰਜਾਬ ਦੇ ਵਿੱਚ ਬੇਅਦਬੀਆਂ ਹੋ ਗਈਆਂ ਸਾਡੇ ਬੱਚੇ ਜਹਾਜ਼ਾਂ ਦੇ ਜਹਾਜ਼ ਭਰ ਕੇ ਵਿਦੇਸ਼ਾਂ ਵਿੱਚ ਜਾ ਰਹੇ ਨੇ ਸਾਡੇ ਹਸਪਤਾਲਾਂ ਦੇ ਵਿੱਚ ਗਰੀਬ ਆਦਮੀ ਇਲਾਜ ਨਹੀਂ ਕਰ ਸਕਦਾ ਪੜਨ ਆਸਤੇ ਬੰਦੋਬਸ ਹੈ ਨਹੀਂਗਾ ਇੱਕ ਮੁੱਦਾ ਕਿਤੇ ਯਾਰ ਇੱਕ ਮੁੱਦਾ ਵਾ ਮੈਂ ਜਦੋਂ ਜੇਲ੍ਹ ਵਿੱਚ ਗਿਆ ਮੇਰੇ ਤੇ ਕੈਮਰਾ ਲਾ ਦਿੱਤਾ ਬੈਰਿਕ ਚ ਕਮਰੇ ਦੇ ਅੰਦਰ ਸਵਾਦ ਲੈਣ ਵਾਸਤੇ ਲੈ ਲੋ ਸਵਾਦ ਯਾਰ ਲੈ ਲੋ ਸਵਾਦ ਮੈਨੂੰ ਕੋਈ ਇਤਰਾਜ਼ ਨਹੀਂਗਾ ਠੂਠੇ ਪਰਚੇ ਕਰਤੇ ਇਹ ਜਦੋਂ ਤਿੰਨ ਪਹਿਲਾ ਪਰਚਿਆਂ ਚ ਨਹੀਂ ਫੜ ਸਕੇ ਮੈਨੂੰ ਉਹਨਾਂ ਚ ਬੰਦੀ ਅਗਾਉਂ ਜਮਾਨਤ ਹੋਈ ਮੇਰੀ ਸਿਸਟਰ ਪੁਲਿਸ ਵਾਲੇ ਕਹਿੰਦੇ ਤੁਸੀਂ ਜੀ ਮਾਨ ਦੀ ਘਰ ਵਾਲੀਆਂ ਦੇ ਖਿਲਾਫ ਬੋਲੇ ਜੀ ਐ ਜੀ ਉਹ ਜੀ ਨਾਟ ਰਿਅਲਾਈਜ਼ਿੰਗ ਦੈਨ ਨੇਵੀ ਦੇ ਉਹਨਾਂ ਦੀ ਘਰ ਵਾਲੀ ਆ ਅੱਜ ਉਹਦੇ ਤੇ 420 ਦਾ ਪਰਚਾ ਦਰਜ ਕੀਤਾ ਵੀ ਮੈਂ ਕੀ ਕਰਦਾ ਫਿਰ ਸਮਝਾਇਓ ਮੈਂ ਜ਼ਰਾ ਮੈਂ ਇਹਨਾਂ ਦੇ ਔਰਤਾਂ ਦੇ ਗੱਲ ਵਿੱਚ ਜਾ ਕੇ ਹਾਰ ਪਾਉਂਦਾ ਆਪਣਾ ਨਹੀਂ ਦੇਖਦੇ ਕੀ ਕੀਤਾ ਤੁਸੀਂ ਪਰ ਚਲੋ ਛੱਡੋ ਵੀ ਉਸ ਨੂੰ ਪਾਸੇ ਕਰ ਦਿਓ ਮੈਂ ਜਦੋਂ ਜੇਲ੍ਹ ਸੀਗਾ ਜਦੋਂ ਇਹਨਾਂ ਨੇ ਆਪਣੇ ਵੱਲੋਂ ਕਿਹਾ ਇਹਨੂੰ ਟੌਰਚਰ ਕਰੋ ਇਹਨੂੰ ਦਿਮਾਗੀ ਤੌਰ ਤੇ ਪਰੇਸ਼ਾਨ ਕਰੋ ਇਹਨੂੰ ਡਰਾਓ ਇਹਨੂੰ ਧਮਕਾਓ ਉਹ ਮੈਂ ਗੱਲ ਫਿਰ ਸ਼ਾਰਟ ਕਹਿ ਦਿੰਦਾ ਕਿ ਫਿਰ ਭਗਵਾਨ ਤੂੰ ਤਾਂ ਪੜੀ ਨਹੀਂ ਹਿਸਟਰੀ ਯਾਰ ਤੇਜਰੀ ਵਾਲ ਨੂੰ ਤਾਂ ਚਲੋ ਪੰਜਾਬ ਦਾ ਨਹੀਂ ਪਤਾ ਉਹ ਐਵੇਂ ਐਵੇਂ ਖੜ ਕੇ ਉੱਤੇ ਕਹਿ ਦਿੰਦਾ ਬੋਲੇ ਸੋਨੇ ਵਾਲੋ ਫਰਜੀ ਹੁੰਦੀ ਆ ਪਤਾ ਨਹੀਂ ਜੇ ਬਾਹਰ ਜਾਂਦਾ ਕਿਸੇ ਦੂਜੇ ਇਲਾਕੇ ਤਾਂ ਭਾਰਤ ਮਾਤਾ ਦੀ ਜੈ